ਬਹੁਤ ਬੱਚਿਆਂ ਨੂੰ ਇਸ ਮੌਸਮ ਦੇ ਵਿੱਚ ਜ਼ੁਕਾਮ ਦੀ ਪ੍ਰੋਬਲਮ ਰਹਿੰਦੀ ਹੈ ਤੇ ਕਈਆਂ ਦੀ ਛਾਤੀ ਹੈ ਜਿਹੜੀ ਉਹ ਜਕੜੀ ਰਹਿੰਦੀ ਹੈ, ਸਾਹ ਵਗੈਰਾ ਲੈਣ ਵਿੱਚ ਪ੍ਰੋਬਲਮ ਆਉਂਦੀ ਹੈ ਕਿਉਂਕਿ ਮੌਸਮ ਇੰਨਾ ਖਰਾਬ ਚੱਲ ਰਿਹਾ। ਬਹੁਤ ਭੈਣਾਂ ਦੇ ਕਮੈਂਟ ਆਏ ਤੇ ਅੱਜ ਆਪਾਂ ਬਣਾਈ ਹੈ ਇੱਕ ਮਜ਼ੇਦਾਰ ਜਿਹੀ ਪੰਜੀਰੀ, ਜਿਹੜੀ ਕਿ ਖਾਣ ਵਿੱਚ ਵੀ ਟੇਸਟੀ ਹੈ ਤੇ ਬੱਚਿਆਂ ਨੂੰ ਇਹਦੇ ਨਾਲ ਜ਼ੁਕਾਮ ਵੀ ਨਹੀਂ ਹੋਊਗਾ ਤੇ ਉਹਨਾਂ ਦੀ ਸਰੀਰਕ ਕਮਜ਼ੋਰੀ ਵੀ ਦੂਰ ਹੋਊਗੀ ਤੇ ਛਾਤੀ ਵਗੈਰਾ ਬਿਲਕੁਲ ਸਾਫ਼ ਰਹੂਗੀ। ਅੱਜ ਆਪਾਂ ਛੋਲਿਆਂ ਦੀ ਪੰਜੀਰੀ ਬਣਾਵਾਂਗੇ। ਛੋਲਿਆਂ ਨੂੰ ਤੁਸੀਂ ਘਰੇ ਭੁਨਾ ਲੈਣਾ, ਚਾਹੇ ਤੁਸੀਂ ਬਾਜ਼ਾਰੋਂ ਵੀ ਇਹਨਾਂ ਨੂੰ ਲੈ ਕੇ ਆ ਸਕਦੇ ਹੋ, ਪਰ ਜੇ ਘਰ ਦੇ ਵਿੱਚ ਬਣਾਓ ਤਾਂ ਜ਼ਿਆਦਾ ਵਧੀਆ। ਉਸ ਤੋਂ ਬਾਅਦ ਇਹਦੇ ਛਿਲਕੇ ਵਗੈਰਾ ਚੰਗੀ ਤਰ੍ਹਾਂ ਮਸਲ ਕੇ ਤੁਸੀਂ ਉਤਾਰ ਦਿਓ। ਇਹ ਸਾਰਾ ਜ਼ਰੂਰਤ ਅਨੁਸਾਰ ਆਪਾਂ ਸਮਾਨ ਲੈ ਲਿਆ ਤੇ ਜਿਵੇਂ ਜਿਵੇਂ ਆਪਾਂ ਇਹ ਪੰਜੀਰੀ ਤਿਆਰ ਕਰਾਂਗੇ ਤੇ ਤੁਹਾਨੂੰ ਸਮਾਨ ਵੀ ਦੱਸਦੇ ਜਾਵਾਂਗੇ। ਬਣਾਉਣੀ ਬਿਲਕੁਲ ਆਸਾਨ ਹੈ ਤੇ ਤੁਸੀਂ ਵੀਹ ਕੁ ਮਿੰਟਾਂ ਦੇ ਵਿੱਚ ਇਹਨੂੰ ਬਣਾ ਕੇ ਤਿਆਰ ਕਰ ਲਓਗੇ। ਛੋਲਿਆਂ ਦਾ ਛਿਲਕਾ ਆਪਾਂ ਉਤਾਰ ਲਿਆ। ਤੁਸੀਂ ਚਾਹੇ ਇਹਨੂੰ ਹੱਥਾਂ ਨਾਲ ਮਸਲ ਕੇ ਉਤਾਰ ਲਿਓ ਜਾਂ ਤੁਸੀਂ ਕਿਸੇ ਛੱਜ ਵਿੱਚ ਪਾ ਕੇ ਵੀ ਇਹਨੂੰ ਛੰਡ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ। ਫਿਰ ਇੱਕ ਜੱਗ ਵਿੱਚ ਪਾ ਕੇ ਇਹ ਸਾਰੇ ਛੋਲਿਆਂ ਨੂੰ ਗ੍ਰਾਈਂਡ ਕਰ ਲਿਓ ਤੇ ਇਹਦਾ ਇੱਕ ਪਾਊਡਰ ਜਿਹਾ ਤਿਆਰ ਕਰ ਲਿਓ। ਬਹੁਤ ਹੀ ਸਿੰਪਲ ਤਰੀਕਾ ਤੇ ਇਸ ਚੀਜ਼ ਦੇ ਇੰਨੇ ਫਾਇਦੇ ਹੈ, ਜਦੋਂ ਤੁਸੀਂ ਬੱਚਿਆਂ ਨੂੰ ਦਿਓਗੇ ਜਾਂ ਆਪ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਉਸ ਤੋਂ ਬਾਅਦ ਇੱਕ ਭਾਰੀ ਜਿਹੀ ਲੈ ਲਾਂਗੇ ਆਪਾਂ ਕੜਾਈ ਤੇ ਚਾਰ ਸੌ ਗ੍ਰਾਮ ਆਪਾਂ ਘਿਓ ਲੈਣਾ ਹੈਗਾ। ਅੱਧਾ ਕਿਲੋ ਛੋਲਿਆਂ ਲਈ ਆਪਾਂ ਚਾਰ ਸੌ ਗ੍ਰਾਮ ਘਿਓ ਲਿਆ। ਉਸ ਤੋਂ ਬਾਅਦ ਵੀਹ ਕੁ ਗ੍ਰਾਮ ਲਏ ਫੁੱਲ ਮਖਾਣੇ ਤੇ ਇਹਨੂੰ ਆਪਾਂ ਦੇਸੀ ਘਿਓ ਦੇ ਦੋ ਚਮਚ ਪਾ ਕੇ ਹਲਕੇ ਜਿਹੇ ਰੋਸਟ ਕਰ ਲਾਂਗੇ ਤੇ ਨਾਲ ਦੀ ਨਾਲ ਹੀ ਬਾਹਰ ਕੱਢ ਲਾਂਗੇ। ਇਹ ਡਰਾਈ ਫਰੂਟ ਤੁਸੀਂ ਸਾਰੇ ਪਾਇਓ ਕਿਉਂਕਿ ਇਹਦੇ ਨਾਲ ਹੀ ਸਰੀਰ ਨੂੰ ਐਨਰਜੀ ਮਿਲਦੀ ਹੈ ਤੇ ਜ਼ੁਕਾਮ ਦੀ ਪ੍ਰੋਬਲਮ ਹੈ ਜਿਹੜੀ ਦੂਰ ਹੁੰਦੀ ਹੈ। ਤੇ ਆਪਾਂ ਇਹਦੇ ਵਿੱਚ ਪੰਜਾਹ ਗ੍ਰਾਮ ਲਏ ਆ ਬਦਾਮ, ਇੱਕ ਲਈ ਹੈ ਖੋਪੇ ਦੀ ਠੂਠੀ ਜਿਹਨੂੰ ਮੋਟਾ-ਮੋਟਾ ਜਿਹਾ ਆਪਾਂ ਕੱਟ ਲਿਆ ਤਾਂ ਕਿ ਗ੍ਰਾਈਂਡ ਕਰਨ ਵੇਲੇ ਸੌਖਾ ਹੋ ਜੇ। ਉਹ ਕਿਵੇਂ ਕਰਾਂਗੇ ਤੁਹਾਨੂੰ ਦੱਸਾਂਗੇ। ਜਦੋਂ ਹੀ ਬਦਾਮ ਤਿੜਕਣ ਜੇ ਲੱਗ ਗਏ, ਨਾਲ ਦੀ ਨਾਲ ਹੀ ਪੰਜਾਹ ਗ੍ਰਾਮ ਵਿੱਚ ਪਾ ਦਾਂਗੇ ਆਪਾਂ ਕਾਜੂ ਤੇ ਇਹਨੂੰ ਹੌਲੀ-ਹੌਲੀ ਮਿਕਸ ਕਰਕੇ ਰੋਸਟ ਕਰ ਲਾਂਗੇ। ਜਦੋਂ ਹੀ ਇਹਨਾਂ ਦਾ ਕਲਰ ਚੇਂਜ ਹੋ ਗਿਆ, ਇਹਨਾਂ ਨੂੰ ਬਾਹਰ ਕੱਢ ਲਾਂਗੇ। ਉਸੇ ਥੋੜ੍ਹੇ ਜਿਹੇ ਘਿਓ ਦੇ ਵਿੱਚ ਪਾਵਾਂਗੇ ਆਪਾਂ ਪੰਪਕਿਨ ਸੀਡਸ, ਇਹਨੂੰ ਕੱਦੂ ਦੇ ਬੀਜ ਵੀ ਬੋਲਦੇ ਆ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣਾ ਚਾਹੋ ਪਾ ਸਕਦੇ ਹੋ, ਪਰ ਇਹਨੂੰ ਪਾਓ ਤਾਂ ਜ਼ਿਆਦਾ ਵਧੀਆ ਕਿਉਂਕਿ ਇਹ ਸਰੀਰ ਨੂੰ ਬੜੀ ਐਨਰਜੀ ਦਿੰਦੇ ਨੇ। ਉਸ ਤੋਂ ਬਾਅਦ ਚਾਰ ਸੌ ਗ੍ਰਾਮ ਘਿਓ ਦੇ ਵਿੱਚੋਂ ਆਪਾਂ ਦੋ ਕੁ ਚਮਚ ਘਿਓ ਦੇ ਹੀ ਰੱਖਾਂਗੇ ਤੇ ਸਾਰਾ ਘਿਓ ਇਸੇ ਕੜਾਹੀ ਦੇ ਵਿੱਚ ਪਾ ਦਾਂਗੇ। ਜਦੋਂ ਹੀ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਆਪਾਂ ਡੇਢ ਦੋ ਚਮਚ ਪਾ ਦਿਓ ਇਹਦੇ ਵਿੱਚ ਖਸਖਸ ਦੇ। ਹਜੇ ਮੌਸਮ ਗਰਮ ਹੈ, ਜੇ ਸਰਦੀ ਦਾ ਮੌਸਮ ਹੋਵੇ ਇਹਦੇ ਵਿੱਚ ਸੌ ਗ੍ਰਾਮ ਦੇ ਲਗਭਗ ਤੁਸੀਂ ਖਸਖਸ ਪਾ ਦਿਓ। ਉਸ ਤੋਂ ਬਾਅਦ ਦੋ ਚਮਚ ਪਾਏ ਮਗਜ਼ ਦੇ, ਇਹਦੀ ਤਾਸੀਰ ਠੰਡੀ ਹੁੰਦੀ ਹੈ ਤੇ ਇਹ ਅੱਖਾਂ ਦੀ ਰੋਸ਼ਨੀ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਫਿਰ ਪਾਵਾਂਗੇ ਪੰਦਰਾਂ ਵੀਹ ਕਾਲੀਆਂ ਮਿਰਚਾਂ, ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਕੇ ਨਾਲ ਦੀ ਨਾਲ ਹੀ ਵਿੱਚ ਛੋਲਿਆਂ ਵਾਲਾ ਪਾਊਡਰ ਪਾ ਦਾਂਗੇ ਜਿਹਨਾਂ ਨੂੰ ਆਪਾਂ ਗ੍ਰਾਈਂਡ ਕੀਤਾ ਸੀ। ਹੌਲੀ ਹੌਲੀ ਮਿਕਸ ਕਰਾਂਗੇ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਭੁੱਜੇ ਹੋਏ ਆਪਣੇ ਕੋਲ ਛੋਲੇ ਸੀ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਫਿਰ ਵੀ ਪੰਜ ਤੋਂ ਛੇ ਮਿੰਟ ਆਪਾਂ ਇਹਨੂੰ ਲਗਾਤਾਰ ਪਕਾਵਾਂਗੇ ਤਾਂ ਕਿ ਇਹਦੇ ਵਿਚਲੀ ਜਿਹੜੀ ਨਮੀ ਜਿਹੀ ਹੈ ਉਹ ਸਾਰੀ ਦੂਰ ਹੋ ਜੇ। ਤੇ ਜਦੋਂ ਹੀ ਚੰਗੀ ਤਰ੍ਹਾਂ ਰੋਸਟ ਹੋ ਗਿਆ, ਬਹੁਤ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜੂਗੀ।
ਤੇ ਇੱਥੇ ਆਪਾਂ ਨੂੰ ਪਤਾ ਲੱਗਾ ਕਿ ਘਿਓ ਕਿੰਨਾ ਕੁ ਘੱਟ ਹੈ, ਬਚਿਆ ਸਾਰਾ ਘਿਓ ਹੀ ਆਪਾਂ ਇਹਦੇ ਵਿੱਚ ਇੱਥੇ ਮਿਕਸ ਕਰ ਦਾਂਗੇ। ਪੰਜ ਸੌ ਗ੍ਰਾਮ ਪੰਜੀਰੀ ਦੇ ਲਈ ਆਪਾਂ ਚਾਰ ਸੌ ਗ੍ਰਾਮ ਇਹ ਘਿਓ ਲਿਆ। ਜੇ ਤੁਸੀਂ ਜ਼ਿਆਦਾ ਘਿਓ ਉੱਪਰ ਦੀ ਕਰਨਾ, ਸਾਢੇ ਚਾਰ ਸੌ ਗ੍ਰਾਮ ਦੇ ਲਗਭਗ ਤੁਸੀਂ ਘਿਓ ਪਾ ਸਕਦੇ ਹੋ, ਪਰ ਆਪਾਂ ਥੋੜ੍ਹਾ ਜਿਹਾ ਘੱਟ ਪਾਇਆ ਕਿਉਂਕਿ ਮੌਸਮ ਹਜੇ ਗਰਮ ਹੈ। ਸਰਦੀ ਵਿੱਚ ਘਿਓ ਜ਼ਿਆਦਾ ਖਾਧਾ ਜਾਂਦਾ ਅਤੇ ਗਰਮੀ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਘੱਟ ਖਾਧੀਆਂ ਜਾਂਦੀਆਂ ਅਤੇ ਇਹਨੂੰ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਜਦੋਂ ਹੀ ਇਹਨੂੰ ਪੱਕਦੀ ਨੂੰ ਛੇ ਤੋਂ ਸੱਤ ਮਿੰਟ ਹੋ ਗਏ, ਫਿਰ ਆਪਾਂ ਸਭ ਤੋਂ ਪਹਿਲਾਂ ਰੋਸਟ ਕੀਤਾ ਹੋਇਆ ਨਾਰੀਅਲ ਪਾ ਕੇ ਇੱਕ ਦੋ ਮਿੰਟਾਂ ਲਈ ਗ੍ਰਾਈਂਡ ਕਰ ਲਾਂਗੇ। ਜਦੋਂ ਹੀ ਇਹਦਾ ਵਧੀਆ ਜਿਹਾ ਬੁਰਾਦਾ ਤਿਆਰ ਹੋ ਗਿਆ, ਨਾਲ ਦੀ ਨਾਲ ਵਿੱਚ ਇਹਦੇ ਬਚੇ ਹੋਏ ਸਾਰੇ ਡਰਾਈ ਫਰੂਟ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਜੇ ਤੁਹਾਡਾ ਬੱਚਾ ਡਰਾਈ ਫਰੂਟ ਵਗੈਰਾ ਨਹੀਂ ਖਾਂਦਾ, ਮਤਲਬ ਕੱਢ ਦਿੰਦਾ ਚੁਣ ਚੁਣ ਕੇ, ਤਾਂ ਤੁਸੀਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ, ਪਰ ਆਪਾਂ ਇਹਨਾਂ ਨੂੰ ਦਰਦਰੇ ਜਿਹੇ ਪੀਸਿਆ, ਦੇਖਣ ਵਿੱਚ ਵੀ ਵਧੀਆ ਲੱਗਦਾ ਤੇ ਬਾਕੀ ਖਾਣ ਵਿੱਚ ਵੀ ਬਹੁਤ ਜ਼ਿਆਦਾ ਮਜ਼ਾ ਆਉਂਦਾ ਜਦੋਂ ਪੀਸ ਮੋਟੇ ਜਿਹੇ ਵਿੱਚ ਆਉਂਦੇ ਆ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਜ਼ਿਆਦਾ ਵੀ ਲੈ ਸਕਦੇ ਹੋ। ਜਿੰਨੇ ਜ਼ਿਆਦਾ ਲਓਗੇ ਬੱਚਿਆਂ ਦੀ ਸਿਹਤ ਓਨੀ ਜ਼ਿਆਦਾ ਹੀ ਵਧੀਆ ਹੋਊਗੀ, ਸਰੀਰ ਨੂੰ ਓਨਾ ਹੀ ਇਹਨਾਂ ਦਾ ਫਾਇਦਾ ਹੋਊਗਾ। ਐਨੀ ਆਪਣੀ ਛੋਲੇ ਸੀ ਜਿਹੜੇ ਉਹ ਪਾਊਡਰ ਵਗੈਰਾ ਭੁੱਜ ਕੇ ਬਿਲਕੁਲ ਤਿਆਰ ਹੈ। ਨਾਲ ਦੀ ਨਾਲ ਹੀ ਵਿੱਚ ਮਿਕਸ ਕਰ ਦਾਂਗੇ ਆਪਾਂ ਡਰਾਈ ਫਰੂਟ। ਚਾਰ ਸੌ ਗ੍ਰਾਮ ਘਿਓ ਦੇ ਨਾਲ ਬਹੁਤ ਹੀ ਮਜ਼ੇਦਾਰ ਪੰਜੀਰੀ ਬਣ ਕੇ ਤਿਆਰ ਹੋ ਜੂਗੀ। ਨਾ ਹੀ ਘਿਓ ਉੱਪਰ ਦੀ ਹੋਊਗਾ ਤੇ ਨਾ ਹੀ ਇਹ ਸੁੱਕੀ ਹੋਊਗੀ, ਬਹੁਤ ਜ਼ਿਆਦਾ ਟੇਸਟੀ ਬਣੂਗੀ। ਜਦੋਂ ਹੀ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਤੀਆਂ ਤਾਂ ਤੁਸੀਂ ਇੱਥੇ ਗੈਸ ਨੂੰ ਬਿਲਕੁਲ ਬੰਦ ਕਰ ਦੇਣਾ। ਇਹਨੂੰ ਹਲਕਾ ਠੰਡਾ ਹੋਣ ਲਈ ਰੱਖ ਦਿਓ, ਪਰ ਨਾਲ ਨਾਲ ਤੁਸੀਂ ਹਿਲਾਉਂਦੇ ਜ਼ਰੂਰ ਰਹੋ ਕਿਉਂਕਿ ਕੜਾਈ ਹਜੇ ਕਾਫੀ ਗਰਮ ਹੈ ਤੇ ਇਹ ਜੇ ਨੀਚੇ ਜੇ ਲੱਗ ਗਿਆ ਤਾਂ ਨੀਚੋਂ ਕਾਲਾ ਜਿਹਾ ਹੋ ਜਾਊਗਾ। ਉਸ ਤੋਂ ਬਾਅਦ ਜਦੋਂ ਹੀ ਇਹਨੂੰ ਪੱਕੀ ਹੋਈ ਨੂੰ ਪੰਜ ਤੋਂ ਦਸ ਮਿੰਟ ਹੋ ਗਏ, ਨਾਲ ਨਾਲ ਮਿਕਸ ਕਰਦੇ ਰਹੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ, ਤੇ ਮਿੱਠੇ ਲਈ ਪਾਈ ਆਪਾਂ ਦੋ ਸੌ ਗ੍ਰਾਮ ਸ਼ੱਕਰ, ਸਿਰਫ ਦੋ ਸੌ ਗ੍ਰਾਮ ਹੀ ਆਪਾਂ ਪਾਈ ਹੈ ਤੇ ਇਹ ਬਿਲਕੁਲ ਪਰਫੈਕਟ ਮਿੱਠਾ ਆਇਆ। ਜੇ ਤੁਹਾਨੂੰ ਜ਼ਿਆਦਾ ਪਸੰਦ ਹੋਵੇ ਤੁਸੀਂ ਇੱਥੇ ਢਾਈ ਸੌ ਗ੍ਰਾਮ ਤੱਕ ਪਾ ਸਕਦੇ ਹੋ। ਐਨੀ ਸ਼ੱਕਰ ਹੀ ਇਹਦੇ ਵਿੱਚ ਬਹੁਤ ਹੈ। ਗਰਮੀ ਵਾਲੀ ਇਹ ਪੰਜੀਰੀ ਹੈ, ਇਸੇ ਲਈ ਆਪਾਂ ਸ਼ੱਕਰ ਮਿਕਸ ਕਰੀਏ। ਜੇ ਆਪਾਂ ਸਰਦੀ ਵਿੱਚ ਬਣਾਉਂਦੇ ਤਾਂ ਆਪਾਂ ਇਹਦੇ ਵਿੱਚ ਗੁੜ ਮਿਕਸ ਕਰਦੇ ਹੋ। ਕਿਵੇਂ ਕਰਨਾ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਆਪਾਂ ਉਹ ਵੀ ਦੱਸਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾਲ ਦੀ ਨਾਲ ਹੀ ਕਿਸੇ ਖੁੱਲ੍ਹੇ ਜਿਹੇ ਭਾਂਡੇ ਵਿੱਚ ਕੱਢ ਲਿਓ ਕਿਉਂਕਿ ਕੜਾਈ ਹੁੰਦੀ ਹੈ ਜਿਹੜੀ ਕਾਫੀ ਦੇਰ ਤੱਕ ਗਰਮ ਰਹਿੰਦੀ ਹੈ। ਇਸੇ ਲਈ ਇਹ ਬਣ ਕੇ ਹੁਣ ਬਿਲਕੁਲ ਤਿਆਰ ਹੈ ਤੇ ਜਦੋਂ ਤੁਸੀਂ ਹੋਰ ਭਾਂਡੇ ਵਿੱਚ ਕੱਢੋਗੇ ਤਾਂ ਇਹਦਾ ਪੱਕਣ ਵਾਲਾ ਪ੍ਰੋਸੀਜਰ ਇੱਥੇ ਹੀ ਬੰਦ ਹੋ ਜਾਊਗਾ। ਸਵੇਰੇ ਸ਼ਾਮ ਬੱਚਿਆਂ ਨੂੰ ਦੋ ਦੋ ਚਮਚੇ ਦੇ ਤੁਸੀਂ ਦਓਗੇ ਤਾਂ ਬੱਚਿਆਂ ਦੇ ਜ਼ੁਕਾਮ ਹੈ ਜਿਹੜਾ ਨੇੜੇ ਵੀ ਨਹੀਂ ਲੱਗੂਗਾ। ਬਾਕੀ ਸਰੀਰ ਨੂੰ ਉਹਨਾਂ ਦੇ ਬਹੁਤ ਐਨਰਜੀ ਮਿਲੂਗੀ, ਅੱਖਾਂ ਲਈ ਵਧੀਆ, ਸਿਰ ਵਗੈਰਾ ਦੇ ਦਰਦ ਲਈ ਬਹੁਤ ਜ਼ਿਆਦਾ ਵਧੀਆ। ਜਿਨ੍ਹਾਂ ਦੇ ਗੋਡੇ ਵਗੈਰਾ 'ਚ ਦਰਦ ਹੁੰਦਾ ਤੁਸੀਂ ਇਹ ਪੰਜੀਰੀ ਬਣਾ ਕੇ ਖਾ ਸਕਦੇ ਹੋ। ਬਹੁਤ ਦਿਨਾਂ ਤੋਂ ਆਪਾਂ ਕੋਈ ਵੀਡੀਓ ਨਹੀਂ ਬਣਾਈ ਸੀ, ਪਰ ਬੜੀਆਂ ਭੈਣਾਂ ਦੇ ਕਮੈਂਟ ਆਏ ਤਾਂ ਉਹਨਾਂ ਦੀ ਫਰਮਾਇਸ਼ ਤੇ ਅੱਜ ਵੀਡੀਓ ਤਿਆਰ ਕੀਤੀ ਹੈ ਕਿਉਂਕਿ ਪੰਜਾਬ ਦੇ ਹਾਲਾਤ ਕਿਹੋ ਜਿਹੇ ਤੁਸੀਂ ਸਾਰੇ ਹੀ ਜਾਣਦੇ ਹੋ। ਹੁਣ ਬਣਾ ਲਓ, ਬੱਚਿਆਂ ਨੂੰ ਖਵਾਓ। ਵੀਡੀਓ ਦੇਖਣ ਲਈ ਧੰਨਵਾਦ।